ਸਿਰੀਰਾਗ ਮਹੱਲਾ ਪਹਿਲਾ। ਧ੍ਰਿਗ ਜੀਵਣ ਦੁਹਾਗਣੀ ਮੁਠੀ ਦੂਜੈ ਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਸ਼ਬਦ ਧੰਨ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਅੰਗ 18 ਤੇ ਸੁਸ਼ੋਭਿਤ ਹੈ। ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਜੀ ਫਰਮਾਨ ਕਰਦੇ ਹਨ, ਧ੍ਰਿਗ ਜੀਵਨ ਦੁਹਾਗਣੀ। ਦੁਹਾਗਣੀਆਂ ਉਹ ਇਸਤਰੀ ਨੂੰ ਕਹਿੰਦੇ ਹਨ ਜਿਸ ਨੂੰ ਪਤੀ ਨੇ ਛੱਡ ਦਿੱਤਾ ਹੋਵੇ। ਪਤੀ ਨੇ ਜਿਸ ਇਸਤਰੀ ਨੂੰ ਛੱਡ ਦਿੱਤਾ, ਸਤਿਗੁਰੂ ਕਹਿੰਦੇ ਮੁਠੀ ਦੂਜੇ ਭਾਏ, ਉਹ ਦੂਜੇ ਭਾਵਾਂ ਵਿੱਚ, ਦੂਜੇ ਵਿਕਾਰਾਂ ਵਿੱਚ ਫਸੀ ਹੋਈ ਤਾਂ ਉਸ ਨੂੰ ਪਤੀ ਨੇ ਛੱਡ ਦਿੱਤਾ। ਮਹਾਰਾਜ ਜੀ ਕਹਿੰਦੇ ਮਾਇਆ ਦੇ ਮੋਹ ਦੇ ਵਿੱਚ ਜੀਵ ਫਸਿਆ ਹੋਇਆ ਤੇ ਪਰਮਾਤਮਾ ਰੂਪੀ ਪਤੀ ਨੇ ਇਸ ਨੂੰ ਵੀ ਛੱਡ ਦਿੱਤਾ ਹੈ। ਫਿਰ ਉਸ ਦਾ ਜੀਵਨ ਕਿਸ ਤਰ੍ਹਾਂ ਦਾ ਹੋ ਜਾਂਦਾ? ਕੱਲਰ ਕੇਰੀ ਕੰਧ ਜਿਉ ਅਹਨਿਸ ਕਿਰ ਢਹਿ ਪਾਏ। ਕੱਲਰ ਕਹਿੰਦੇ ਮਿੱਟੀ, ਕੱਕਾ ਰੇਤਾ। ਜਿਸ ਤਰ੍ਹਾਂ ਕੱਕਾ ਰੇਤਾ ਉਹਦੀ ਕੰਧ ਬਣਾ ਲਈਏ, ਉਹ ਕੰਧ ਰੋਜ਼ ਹੀ ਡਿੱਗਦੀ ਰਹਿੰਦੀ ਹੈ, ਥੋੜ੍ਹੀ ਥੋੜ੍ਹੀ ਕਰਕੇ ਢਹਿੰਦੀ ਰਹਿੰਦੀ ਹੈ। ਇਸੇ ਤਰ੍ਹਾਂ ਸਤਿਗੁਰੂ ਕਹਿੰਦੇ ਉਹਦਾ ਜੀਵਨ ਵੀ ਇਸੇ ਤਰ੍ਹਾਂ ਹੀ ਖੱਜਲ ਖੁਆਰੀਆਂ ਦੇ ਨਾਲ ਸਮਾਪਤ ਹੁੰਦਾ ਰਹਿੰਦਾ ਹੈ। ਬਿਨ ਸ਼ਬਦੈ ਸੁਖ ਨਾ ਥੀਐ, ਪਿਰ ਬਿਨ ਦੁੱਖ ਨਾ ਜਾਏ। ਸ਼ਬਦ ਤੋਂ ਬਿਨਾਂ ਸੁੱਖ ਪ੍ਰਾਪਤ ਨਹੀਂ ਹੋ ਸਕਦਾ ਤੇ ਪਤੀ ਪਰਮੇਸ਼ਵਰ ਤੋਂ ਬਿਨਾਂ ਦੁੱਖ ਨਹੀਂ ਮਿਟ ਸਕਦਾ। ਮੁੰਦੇ ਪਿਰ ਬਿਨ ਕਿਆ ਸਿੰਗਾਰ। ਐ ਮੁੰਦੇ, ਇਹ ਮੂਰਖ ਇਸਤਰੀ ਹੈ, ਪਤੀ ਤੋਂ ਬਿਨਾਂ ਤੂੰ ਕਿਸ ਤਰ੍ਹਾਂ ਦਾ ਸ਼ਿੰਗਾਰ ਕਰਦੀ ਹੈ? ਤੇਰਾ ਕੀਤਾ ਹੋਇਆ ਸ਼ਿੰਗਾਰ ਕਿਸੇ ਕੰਮ ਦਾ ਨਹੀਂ। ਸ਼ਿੰਗਾਰ ਕਿਸ ਨੂੰ ਕਹੀਏ? ਜਿਸ ਤਰ੍ਹਾਂ ਇਸਤਰੀ ਸ਼ਿੰਗਾਰ ਕਰਦੀ ਹੈ, ਕਈ ਤਰ੍ਹਾਂ ਦੇ ਗਹਿਣੇ ਪਾਉਂਦੀ ਹੈ, ਸਰੀਰ ਨੂੰ ਸਜਾਉਂਦੀ ਹੈ, ਉਸੇ ਤਰ੍ਹਾਂ ਮਨਮੁਖ ਵੀ ਬਹੁਤ ਸਾਰੇ ਕਰਮ ਕਾਂਡ ਕਰਦਾ, ਪੂਜਾ ਪਾਠ ਕਰਦਾ, ਤੀਰਥ ਇਸ਼ਨਾਨ ਕਰਦਾ, ਤੇ ਸਤਿਗੁਰੂ ਕਹਿੰਦੇ ਸਾਰੇ ਹੀ ਕਰਮ ਕਾਂਡ ਬੇਅਰਥ ਹਨ। ਠੀਕ ਉਸੇ ਤਰ੍ਹਾਂ ਜਿਸ ਤਰ੍ਹਾਂ ਇੱਕ ਸੁਹਾਗਣ ਇਸਤਰੀ ਦੇ ਕੀਤੇ ਹੋਏ ਸ਼ਿੰਗਾਰ ਬੇਅਰਥ ਹਨ, ਉਸੇ ਤਰ੍ਹਾਂ ਹੀ ਮਨਮੁਖ ਜੀਵ ਦੇ ਕੀਤੇ ਹੋਏ ਕਰਮ ਕਾਂਡ ਕਿਸੇ ਲੇਖੇ ਨਹੀਂ। ਦਰ ਘਰ ਢੋਈ ਨਾ ਲਹੈ, ਦਰਗਹਿ ਝੂਠ ਖੁਵਾਦ।
ਦੁਹਾਗਣੀ ਇਸਤਰੀ, ਜਿਸ ਤਰ੍ਹਾਂ ਇਸਤਰੀਆਂ ਦੇ ਦੋ ਤਰ੍ਹਾਂ ਦੇ ਰਿਸ਼ਤੇ ਨੇ, ਇੱਕ ਪੇਕਾ, ਇੱਕ ਸਹੁਰਾ ਘਰ। ਤੇ ਜਦੋਂ ਪਤੀ ਨੇ ਛੱਡ ਦਿੱਤੀ ਹੋਵੇ ਤੇ ਸਹੁਰਾ ਘਰ ਤੇ ਬਿਲਕੁਲ ਬਰਬਾਦ ਹੋ ਜਾਂਦਾ, ਸਹੁਰੇ ਘਰ ਵਾਲੇ ਉਸ ਨੂੰ ਮੂੰਹ ਨਹੀਂ ਲਾਉਂਦੇ ਅਤੇ ਪੇਕੇ ਵਾਲੇ ਵੀ ਫਿਰ ਉਸ ਤੋਂ ਪਾਸਾ ਵੱਟਦੇ ਹਨ। ਗੁਰੂ ਸਾਹਿਬ ਕਹਿੰਦੇ ਇਸੇ ਤਰ੍ਹਾਂ ਹੀ ਮਨਮੁਖ ਜੀਵ ਜਿਹੜਾ ਉਹ ਇਸ ਲੋਕ ਦੇ ਵਿੱਚ ਵੀ ਦੁਖੀ ਰਹਿੰਦਾ ਤੇ ਪਰਲੋਕ ਦੇ ਵਿੱਚ ਵੀ ਖੁਆਰ ਹੁੰਦਾ, ਅੱਗੇ ਜਾ ਕੇ ਵੀ ਉਸ ਨੂੰ ਢੋਈ ਨਹੀਂ ਮਿਲਦੀ। ਦਰ ਘਰ ਢੋਈ ਨਾ ਮਿਲਣਾ, ਘਰ ਵਿੱਚ ਢੋਈ ਮਿਲਦੀ ਹੈ ਤੇ ਨਾ ਹੀ ਪਰਮਾਤਮਾ ਦੇ ਦਰ ਤੇ ਉਸ ਨੂੰ ਕੋਈ ਢੋਈ ਮਿਲਦੀ ਹੈ। ਰਹਾਉ। ਆਪ ਸੁਜਾਨ ਨਾ ਭੋਲਈ ਸੱਚਾ ਵਡ ਕਿਰਸਾਨ। ਇੱਥੇ ਮਹਾਰਾਜ ਜੀ ਇੱਕ ਐਗਜ਼ਾਮਪਲ ਦੇ ਰਹੇ ਨੇ। ਮਹਾਰਾਜ ਜੀ ਕਹਿੰਦੇ ਜਿਸ ਤਰ੍ਹਾਂ ਸਿਆਣਾ ਕਿਸਾਨ ਹੁੰਦਾ, ਉਹ ਕਿਸਾਨੀ ਕੋਈ ਜ਼ਮੀਨ ਜਦੋਂ ਉਹ ਜ਼ਮੀਨ ਵਿੱਚ ਕੁਝ ਬੀਜਦਾ ਤੇ ਕੀ ਕਰਦਾ? ਸਭ ਤੋਂ ਪਹਿਲਾਂ ਪਹਿਲਾਂ ਧਰਤੀ ਸਾਧ ਕੈ ਸਚ ਨਾਮ ਦੇ ਦਾਨ। ਪਹਿਲਾਂ ਉਹ ਧਰਤੀ ਨੂੰ ਸਾਧਦਾ, ਧਰਤੀ ਨੂੰ ਚੰਗੀ ਤਰ੍ਹਾਂ ਗੁੱਡਦਾ, ਪੋਲੀ ਬਣਾਉਂਦਾ ਮਿੱਟੀ ਨੂੰ, ਕਿ ਉਹਦੇ ਵਿੱਚ ਕੋਈ ਫਸਲ ਹੋ ਜਾਵੇ, ਫਿਰ ਜਾ ਕੇ ਉਸ ਨੂੰ ਮਹਾਰਾਜ ਕਹਿੰਦੇ ਫਸਲ ਬੀਜਦਾ। ਇਸੇ ਤਰ੍ਹਾਂ ਹੀ ਗੁਰਮੁਖ ਜਨ ਪਹਿਲਾਂ ਆਪਣੇ ਮਨ ਨੂੰ ਸੋਧਦੇ ਨੇ, ਮਨ ਰੂਪੀ ਧਰਤੀ ਨੂੰ ਨਿਸ਼ਕਾਮ ਬਣਾਉਂਦੇ ਨੇ, ਕਪਟ ਤੋਂ ਰਹਿਤ ਕਰਦੇ, ਵਿਕਾਰਾਂ ਤੇ ਵਿਚਾਰਾਂ ਤੋਂ ਰਹਿਤ ਕਰਦੇ ਹਨ। ਫਿਰ ਸਤਨਾਮ ਦਾ ਬੀਜ ਉਹਦੇ ਵਿੱਚ ਬੀਜਿਆ ਜਾਂਦਾ ਹੈ। ਨੌ ਨਿਧ ਉਪਜੈ ਨਾਮ ਏਕ ਕਰਮ ਪਵੈ ਨਿਸ਼ਾਨ। ਤੇ ਜਦੋਂ ਇਸ ਤਰ੍ਹਾਂ ਪਹਿਲਾਂ ਆਪਣੇ ਆਪ ਨੂੰ ਪਵਿੱਤਰ ਕਰਕੇ, ਆਪਣੇ ਮਨ ਨੂੰ ਵਿਚਾਰਾਂ ਤੇ ਔਗੁਣਾਂ ਤੋਂ ਰਹਿਤ ਕਰਕੇ ਨਾਮ ਦਾ ਬੀਜ ਉਹਦੇ ਵਿੱਚ ਬੀਜਾਂਗੇ ਤੇ ਮਹਾਰਾਜ ਜੀ ਕਹਿੰਦੇ ਫਿਰ ਉਹਦੇ ਵਿੱਚ ਨੌ ਨਿਧ ਪ੍ਰਗਟ ਹੋਏਗੀ, ਨੌ ਤਰ੍ਹਾਂ ਦੇ ਖਜ਼ਾਨੇ ਪਰਮਾਤਮਾ ਦੇ ਵੱਲੋਂ ਬਖਸ਼ਿਸ਼ ਹੋਣਗੇ। ਇੱਕ ਨਾਮ, ਨਾਮ ਦੇ ਜਪਣ ਕਰਕੇ, ਨਾਮ ਦੇ ਬੀਜ ਨੂੰ ਬੀਜਣ ਕਰਕੇ ਐਸੇ ਧਰਤੀ ਦੇ ਵਿੱਚ ਤੇ ਉਹਦਾ ਕੀਤਾ ਹੋਇਆ ਕਰਮ ਲੇਖੇ ਲੱਗ ਜਾਵੇਗਾ ਤੇ ਪਰਮਾਤਮਾ ਦੀ ਉਹਦੇ ਉੱਤੇ ਮਿਹਰ ਹੋ ਜਾਵੇਗੀ। ਕਰਮ ਪਵੈ ਨਿਸ਼ਾਨ, ਕਰਮ ਪਵੈ ਨਿਸ਼ਾਨ ਦਾ ਭਾਵ ਉਸ ਦੇ ਉੱਤੇ ਪਰਮਾਤਮਾ ਦੀ ਮਿਹਰ ਹੋ ਜਾਵੇਗੀ, ਜੋ ਮਨ ਨੂੰ ਔਗਣਾਂ ਤੋਂ ਰਹਿਤ ਕਰਕੇ ਫਿਰ ਪਰਮੇਸ਼ਰ ਦਾ ਸਿਮਰਨ ਕਰਦਾ ਹੈ। ਤਾਂ ਗੁਰ ਕੋ ਜਾਣ ਨ ਜਾਣਈ ਕਿਆ ਤਿਸ ਚੱਜ ਆਚਾਰ। ਗੁਰ ਕੋ ਜਾਣ, ਜਾਣ ਦਾ ਭਾਵ ਹੈ ਕਿ ਜਿਹੜਾ ਮਨੁੱਖ ਭਾਵੇਂ ਕੋਈ ਕਿੱਡਾ ਹੀ ਵੱਡਾ ਗਿਆਨੀ ਧਿਆਨੀ ਕਿਉਂ ਨਾ ਹੋਵੇ, ਆਪਣੇ ਗੁਰੂ ਦੇ ਉੱਤੇ ਪ੍ਰਤੀਤ ਨਹੀਂ ਕਰਦਾ, ਆਪਣੇ ਗੁਰੂ ਨੂੰ ਸਿਆਣਾ ਤੇ ਸਮਝਦਾਰ ਤੇ ਸਮਰੱਥ ਨਹੀਂ ਜਾਣਦਾ ਜੇਕਰ, ਤੇ ਸਤਿਗੁਰੂ ਕਹਿੰਦੇ ਉਹਦੇ ਚੱਜ ਕੀਤੇ ਹੋਏ, ਉਹਦੇ ਆਚਾਰ ਕਰਮ ਕੀਤੇ ਹੋਏ ਕਿਸੇ ਕੰਮ ਦੇ ਨਹੀਂ। ਅੰਧਲੇ ਨਾਮ ਵਿਸਾਰਿਆ, ਮਨਮੁਖ ਅੰਧ ਗੁਬਾਰ। ਅੰਧਲੇ ਮਨੁੱਖ ਨੇ ਗਿਆਨ ਤੋਂ ਹੀਣਾ, ਗਿਆਨ ਤੋਂ ਸੱਖਣਾ। ਅੰਧੇ ਇਹ ਨਾ ਆਖੀਅਨ ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ ਜੇ ਖਸਮੋ ਘੁੱਥੇ ਜਾਏ। ਸਤਿਗੁਰੂ ਕਹਿੰਦੇ ਵੀ ਉਸ ਨੂੰ ਅੰਧਾ ਨਾ ਕਹੋ ਜਿਸ ਦੇ ਕੋਲ ਅੱਖਾਂ ਨਹੀਂ, ਕਿਉਂਕਿ ਹੁਕਮ ਹੈ ਪ੍ਰਮਾਤਮਾ ਦਾ, ਪਰ ਜਿਹੜੇ ਵਾਹਿਗੁਰੂ ਨੂੰ ਨਹੀਂ ਜਾਣਦੇ, ਉਹਦੀਆਂ ਦਿੱਤੀਆਂ ਦਾਤਾਂ ਅਤੇ ਉਹਦੀ ਵਡਿਆਈਆਂ ਤੋਂ ਮੁਨਕਰ ਹਨ, ਉਹ ਵੀ ਅੰਧੇ ਹਨ। ਇਸ ਕਰਕੇ ਮਨਮੁਖ ਜਿਹੜਾ ਕਿ ਅੰਧਾ ਹੈ, ਗਿਆਨ ਤੋਂ ਸੱਖਣਾ, ਉਹਨੇ ਨਾਮ ਨੂੰ ਵਿਸਾਰ ਦਿੱਤਾ ਅਤੇ ਸਤਿਗੁਰੂ ਕਹਿੰਦੇ ਅੰਧੇਰੇ ਦੇ ਜੀਵਨ ਵਿੱਚ ਉਹ ਆਪਣਾ ਜੀਵਨ ਜੀ ਰਿਹਾ ਹੈ। ਆਵਣ ਜਾਣ ਨਾ ਚੂਕਈ, ਮਰ ਜੰਮੈ ਹੋਏ ਖੁਆਰ। ਆਉਣਾ ਜਾਣਾ ਨਹੀਂ ਮੁੱਕਦਾ ਐਸੇ ਜੀਵ ਦਾ, ਜਨਮ ਮਰਨ ਦੇ ਗੇੜ ਤੋਂ ਬਾਹਰ ਨਹੀਂ ਆਉਂਦਾ। ਤੇ ਸਤਿਗੁਰੂ ਕਹਿੰਦੇ ਮਰਦਾ ਹੈ ਤੇ ਮੁੜ ਮੁੜ ਕੇ ਜਨਮ ਲੈ ਕੇ ਸੰਸਾਰ 'ਚ ਆਉਂਦਾ ਤੇ ਬਹੁਤ ਸਾਰੇ ਦੁੱਖ ਉਸਨੂੰ ਭੋਗਣੇ ਪੈਂਦੇ ਤੇ ਖੱਜਲ ਖੁਆਰ ਹੁੰਦਾ ਹੈ। ਚੰਦਨ ਮੋਲ ਅਣਾਇਆ, ਕੰਗੂ ਮੰਗ ਸੰਧੂਰ। ਦੁਹਾਗਣੀ ਇਸਤਰੀ ਦੇ ਬਾਰੇ ਮਹਾਰਾਜ ਕਹਿੰਦੇ ਕਿ ਦੁਹਾਗਣੀ ਇਸਤਰੀ ਨੇ ਜਿਸ ਨੂੰ ਪਤੀ ਨੇ ਤਿਆਗ ਦਿੱਤਾ ਹੋਵੇ, ਉਹ ਜਿਹੜਾ ਬਹੁਤ ਸਾਰਾ ਸੰਧੂਰ ਆਪਣੀ ਮੰਗ ਵਿੱਚ ਲਾ ਲਵੇ ਜੇਕਰ, ਅਤੇ ਚੰਦਨ ਲਿਆ ਕੇ ਘਰ ਵਿੱਚ ਛਿੜਕ ਲਵੇ ਤੇ ਕੇਸਰ ਜਿਹੜਾ ਉਹਦਾ ਲੇਪ ਕਰ ਲਵੇ। ਚੋਵਾ ਚੰਦਨ ਬਹੁ ਗਣਾ ਪਾਨਾ ਨਾਲ ਕਪੂਰ, ਭਾਵੇਂ ਪਾਨ ਤੇ ਕਪੂਰ ਲਿਆ ਕੇ ਰੱਖ ਲਵੇ, ਚੰਦਨ ਤੇ ਕੇਸਰ ਛਿੜਕ ਲਵੇ, ਪਰ ਜੇ ਧਨ ਕੰਤ ਨ ਭਾਵਈ ਤਬ ਸਭ ਅਡੰਬਰ ਕੂੜ। ਜੇਕਰ ਆਪਣੇ ਪਤੀ ਨੂੰ ਉਹ ਚੰਗੀ ਨਹੀਂ ਲੱਗਦੀ ਤੇ ਮਹਾਰਾਜ ਕਹਿੰਦੇ ਕੀਤੇ ਹੋਏ ਉਹਦੇ ਸਾਰੇ ਸ਼ਿੰਗਾਰ ਤੇ ਅਡੰਬਰ ਬੇਅਰਥ ਹਨ। ਐਸੇ ਤਰ੍ਹਾਂ ਮਨਮੁਖ ਜੀਵ ਜੋ ਰੱਬ ਨੂੰ ਨਹੀਂ ਭਾਉਂਦਾ, ਉਹਦੇ ਕੀਤੇ ਹੋਏ ਕਰਮਕਾਂਡ ਸਭ ਬੇਅਰਥ ਹੋ ਜਾਂਦੇ ਹਨ। ਕੀਤੇ ਹੋਏ ਪੁੰਨ ਦਾਨ ਤੇ ਤੀਰਥ ਜਿਹੜੇ ਨੇ ਉਹ ਕਿਸੇ ਕੰਮ ਦੇ ਨਹੀਂ, ਸਭ ਅਡੰਬਰ ਦਿਖਾਵਾ ਝੂਠ ਹੈ। ਸਭ ਰਸ ਭੋਗਣ ਬਾਦ ਹੈ, ਸਭ ਸਿੰਗਾਰ ਵਿਕਾਰ। ਸਾਰੇ ਰਸ ਭੋਗਣੇ, ਖਾਣਾ ਪੀਣਾ, ਮਹਾਰਾਜ ਕਹਿੰਦੇ ਖਾਣਾ ਪੀਣਾ ਸਭ ਉਹਦਾ ਬੇਕਾਰ ਹੈ, ਉਹਦੇ ਕੀਤੇ ਸ਼ਿੰਗਾਰ ਕੀਤੇ ਕਰਮਕਾਂਡ ਵੀ ਬੇਕਾਰ ਹਨ। ਅਤੇ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਜਬ ਲਗ ਸ਼ਬਦ ਨ ਭੇਦੀਐ ਕਿਉ ਸੋਹੈ ਗੁਰਦੁਆਰ। ਜਦੋਂ ਤੱਕ ਬਿਰਤੀ ਸ਼ਬਦ ਨਾਲ ਨਹੀਂ ਜੁੜਦੀ, ਸ਼ਬਦ ਵਿੱਚ ਮਨ ਨਹੀਂ ਜੁੜਦਾ, ਉਦੋਂ ਤੱਕ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦੇ ਦਰ ਤੇ ਉਹ ਪ੍ਰਵਾਨ ਨਹੀਂ। ਕਿਉ ਸੋਹੈ ਗੁਰਦੁਆਰ, ਗੁਰੂ ਦੇ ਦਵਾਰ ਤੇ, ਗੁਰੂ ਦੇ ਘਰ ਵਿੱਚ ਕਿਸ ਤਰ੍ਹਾਂ ਸ਼ੋਭਾ ਪਾ ਸਕਦਾ ਹੈ? ਭਾਵ ਉਹ ਪ੍ਰਵਾਨ ਨਹੀਂ ਹੁੰਦਾ। ਨਾਨਕ ਧੰਨ ਸੁਹਾਗਣੀ ਜਿਨ ਸਹਿ ਨਾਲ ਪਿਆਰ। ਆਖਰੀ ਪੰਕਤੀ ਦੇ ਵਿੱਚ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ, ਐ ਨਾਨਕ, ਐਸੀ ਸੁਹਾਗਣੀਆਂ ਇਸਤਰੀਆਂ, ਪਤੀਵਰਤਾ ਇਸਤਰੀਆਂ, ਉਹ ਮਹਾਰਾਜ ਜੀ ਕਹਿੰਦੇ ਧੰਨ ਹਨ ਜਿਨ੍ਹਾਂ ਦਾ ਆਪਣੇ ਪਤੀ ਨਾਲ ਪਿਆਰ ਹੈ। ਐਸੇ ਗੁਰਮੁਖ ਧੰਨ ਹਨ ਜਿਹੜੇ ਨਾਮ ਜਪਦੇ ਹਨ ਤੇ ਪਤੀ ਪਰਮੇਸ਼ਵਰ ਦੇ ਨਾਲ ਜੁੜੇ ਰਹਿੰਦੇ ਨੇ, ਪਿਆਰ ਕਰਦੇ ਹਨ। ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।